ਇਹ ਜਿੱਦਣ ਇਸ ਨੂੰ ਟੌਰਚਰ ਕੀਤਾ ਹੈ, ਉਹ ਮੈਸੇਜ ਇਮਾਨ ਨੂੰ ਆਇਆ, ਇਮਾਨ ਨੇ ਮੈਨੂੰ ਦੱਸਿਆ, Sunny ਦੇ ਭਰਾਵਾਂ ਨੂੰ ਮੈਂ ਮੋਬਾਈਲ ਕੀਤਾ। ਫਿਰ ਦੇਖੋ ਪਟਿਆਲੇ ਉਹਨਾਂ ਦੀ ਮੁਲਾਕਾਤ ਨਹੀਂ ਹੁੰਦੀ। ਫਿਰ ਕੋਰਟ ਆਰਡਰ ਕਰਦੀ ਹੈ, ਕੋਰਟ ਦੇ ਆਰਡਰ ਦੀ ਪਰਵਾਹ ਨਹੀਂ ਹੁੰਦੀ। ਜਿੱਥੇ ਅਦਾਲਤ ਦੀ ਸੁਣਵਾਈ ਨਹੀਂ, ਉੱਥੋਂ ਤੁਸੀਂ ਮੈਨੂੰ ਦੱਸੋ ਇੱਕ ਆਮ ਆਦਮੀ ਦੀ ਸੁਣਵਾਈ ਕੀ ਹੋਊ? ਜੇਐਮਆਈਸੀ ਦੀ ਅਦਾਲਤ, ਪਟਿਆਲੇ ਦੀ ਅਦਾਲਤ ਆਰਡਰ ਕਰਦੀ ਹੈ ਕਿ ਇਸ ਦਾ ਮੈਡੀਕਲ ਕਰਾਇਆ ਜਾਵੇ, ਤਾਂ ਕਿੰਨੇ ਦਿਨ ਉਹਦਾ ਮੈਡੀਕਲ ਨਹੀਂ ਹੁੰਦਾ। ਹੁਣ ਇੱਕ ਬੜੀ ਇਹਨੂੰ ਸੋਚੀ ਸਮਝੀ ਸਾਜ਼ਿਸ਼ ਕਹੋ। ਜਿਹੜੀ ਕੌਮ ਤੇ ਹਮਲਾ ਹੁੰਦਾ, ਜਿਹੜੀ ਕੌਮ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਉਹਨਾਂ ਦੀ ਕੁੜੀਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਜਦੋਂ ਉਹ ਕੌਮ ਉੱਠਦੀ ਹੈ ਤਾਂ ਫਿਰ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ। ਤੇ ਤੁਸੀਂ ਪਹਿਲਾਂ ਉਹਨਾਂ ਨੂੰ ਨੱਥ ਕਿਉਂ ਨਹੀਂ ਪਾਉਂਦੇ?
ਇੰਸਪੈਕਟਰ Suba Singh ਜਿਹੜਾ ਹੈਗਾ, ਕਿੰਨੇ ਸਮੇਂ ਬਾਅਦ ਇਹਨੂੰ ਜਿਹੜੀ ਦੀ ਗੁਨਾਹ ਦੀ ਸਜ਼ਾ ਮਿਲੀ ਹੈ, ਕਿੰਨੇ ਇਹਨੇ ਮਾਵਾਂ ਦੇ ਪੁੱਤ ਮਾਰੇ ਹੋਣੇ ਨੇ, ਕਿੰਨੀਆਂ ਭੈਣਾਂ ਦੇ ਸੁਹਾਗ ਉਜਾੜੇ ਹੋਣੇ ਨੇ।
ਜੇਲ੍ਹ 'ਚ ਪਹੁੰਚਾਉਣ ਵਾਲਾ ਇਹ ਸਿਸਟਮ ਹੈ। ਜਿਹੜਾ ਹੁਣ ਕਤਲ ਹੁੰਦਾ, ਇਹ ਵੀ ਇੱਕ ਸਿਸਟਮ ਦੀ ਦੇਣ ਹੈ। ਜੇ ਸਿਸਟਮ ਨੇ ਪਹਿਲਾਂ ਹੀ ਕ੍ਰਾਈਮ ਰੋਕਿਆ ਹੁੰਦਾ, ਸਿਸਟਮ ਨੇ ਫੇਕ ਐਨਕਾਊਂਟਰ ਨਾ ਹੋਣ ਦਿੱਤੇ ਹੁੰਦੇ, ਸਿਸਟਮ ਨੇ ਫੇਕ ਐਨਕਾਊਂਟਰ ਤੋਂ ਬਾਅਦ ਇਹਨਾਂ ਨੂੰ ਅਫੀਸਰਾਂ ਨੂੰ ਪ੍ਰਮੋਸ਼ਨਾਂ ਨਾ ਦਿੱਤੀਆਂ ਹੁੰਦੀਆਂ, ਨਾ ਇਹ ਐਸਐਸਪੀ ਬਣਾਏ ਹੁੰਦੇ, ਤਾਂ ਅੱਜ ਇਹ ਹਾਲਾਤ ਹੀ ਨਹੀਂ ਪੈਦਾ ਹੋਣੇ।
ਕਿ ਜਦੋਂ ਇੰਸਪੈਕਟਰ ਤੇ ਪਰਚਾ ਦਰਜ ਹੋ ਸਕਦਾ, ਇੰਸਪੈਕਟਰ ਨੂੰ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ, ਕੀ ਲੱਗਦਾ ਨਹੀਂ ਉਸ ਵਕਤ ਦੇ ਐਸਐਸਪੀ ਤੇ ਜਾਂ ਆਪਾਂ ਗੱਲ ਕਰੀਏ ਜਾਂ ਡੀਜੀਪੀ ਦੇ ਖਿਲਾਫ ਵੀ ਮੈਨੂੰ ਲੱਗਦਾ ਵੀ ਮੁਕੱਦਮਾ ਦਰਜ ਕਰ ਦੇਣਾ ਚਾਹੀਦਾ ਸੀ?
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਸਰਦਾਰ ਜਸਵੰਤ ਸਿੰਘ ਖਾਲੜੇ ਨੂੰ ਮਾਰ ਦਿੱਤਾ ਗਿਆ ਹੈ, ਇਸ ਏਡੀ ਡੀਜੀਪੀ ਦਾ ਹੱਥ ਹੈ, ਪਰ ਉਸ ਵਕਤ ਸੁਣਿਆ ਨਹੀਂ ਗਿਆ। ਉਹਨਾਂ ਨੂੰ ਪ੍ਰਮੋਸ਼ਨਾਂ ਦੇ ਕੇ ਉਹਨਾਂ ਨੂੰ ਦਿੱਲੀ ਸਪੈਸ਼ਲ ਹਾਊਸ ਦਿੱਤੇ ਗਏ। ਉਹ ਹਾਊਸ ਕਿਉਂ ਦਿੱਤੇ, ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਕਿ ਇਹ ਯੂਥ ਨੂੰ, ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਇਹਨਾਂ ਨੇ ਕਤਲ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪਰਮਿੰਦਰ ਸਿੰਘ ਸਿੱਧੂ, ਤੁਸੀਂ ਦੇਖ ਰਹੇ ਹੋ Lok Opinion ਟੀਵੀ। ਬੀਤੇ ਦਿਨੀ ਸੰਦੀਪ ਸਿੰਘ Sunny ਦੇ ਉੱਪਰ ਜੋ ਜੇਲ੍ਹ ਦੇ ਵਿੱਚ ਤਸ਼ੱਦਦ ਹੋਇਆ, ਉਹ ਸਭ ਨੂੰ ਪਤਾ ਕਿਸ ਤਰੀਕੇ ਨਾਲ ਸੰਦੀਪ ਸਿੰਘ Sunny ਦੀ ਕੁੱਟਮਾਰ ਜੇਲ੍ਹ ਦੇ ਵਿੱਚ ਕੀਤੀ ਗਈ। ਮੇਰੇ ਨਾਲ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਮੌਜੂਦ ਨੇ, ਹਮੇਸ਼ਾ ਸਿੱਖਾਂ ਦੇ ਮੁੱਦਿਆਂ ਤੇ ਖੁੱਲ੍ਹ ਕੇ ਗੱਲਬਾਤ ਕਰਦੇ ਨੇ ਕਿ ਸਿੱਖਾਂ ਦੇ ਨਾਲ ਹੀ ਕਿਉਂ ਧੱਕਾ ਕੀਤਾ ਜਾਂਦਾ ਹੈ, ਕਿਉਂ ਪਿਛਲੇ ਸਮੇਂ ਤੋਂ ਲੈ ਕੇ ਬੇਸ਼ੱਕ ਉੱਨੀ ਸੌ ਬਾਨਵੇਂ ਤਰਾਨਵੇਂ ਦਾ ਸਮਾਂ ਹੋਵੇ, ਦੋ ਹਜ਼ਾਰ ਪੱਚੀ ਤੱਕ ਕਿਉਂ ਇਸ ਤਰੀਕੇ ਨਾਲ ਹੋ ਰਿਹਾ। ਖਾਰਾ ਸਾਹਿਬ ਨਾਲ ਗੱਲਬਾਤ ਕਰਨ। ਖਾਰਾ ਸਾਹਿਬ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ, ਜਿਵੇਂ ਮੈਂ ਸ਼ੁਰੂਆਤ ਕੀਤੀ ਕਿ ਬਾਨਵੇਂ ਤਰਾਨਵੇਂ ਦਾ ਦੌਰ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਉਹੀ ਕੁਝ ਜਿਹੜਾ ਸਾਹਮਣੇ ਆ ਰਿਹਾ?
ਨਹੀਂ, ਇਹ ਬਾਨਵੇਂ ਤਰਾਨਵੇਂ ਦਾ ਦੌਰ ਨਹੀਂ। ਬਾਨਵੇਂ ਤਰਾਨਵੇਂ ਤਾਂ ਚਲੋ ਠੀਕ ਹੈ, ਇੱਕ ਜ਼ੁਲਮ ਦੀ ਜਿਹੜਾ ਜੁਰਮ ਸੀ ਜਾਂ ਜ਼ੁਲਮ ਕਰਦੇ ਸੀ ਉਹ ਤੇਜ਼ ਹੋ ਗਿਆ। ਐਕਚੁਅਲੀ ਤਾਂ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਇਆ ਹੋਇਆ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਹੀ ਪੰਜਾਬ ਦੇ ਵਿੱਚ ਬਲੱਡ ਵਗਿਆ ਹੈ।
ਪਰ ਉਸ ਨੂੰ ਜ਼ਿਆਦਾਤਰ ਜਿਹੜੇ ਸਾਡੇ ਉਦੋਂ ਲੀਡਰ ਸੀ ਉਹ ਖਾਮੋਸ਼ ਰਹੇ ਨੇ ਉਸ ਚੀਜ਼ ਦੇ ਉੱਪਰ। ਉੱਨੀ ਸੌ ਪਚਵੰਜਾ ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ, ਪਾਉਂਟਾ ਸਾਹਿਬ ਤੇ ਹਮਲਾ ਹੋਣਾ, ਤੋਹੀਨ ਹੋਣੀ ਹਰ ਗੁਰਦੁਆਰੇ ਦੀ ਪੰਜਾਬ ਦੇ ਅੰਦਰ, ਪੰਜਾਬੀ ਸੂਬਾ ਮੰਗਣ ਦੇ ਉੱਪਰ ਗੋਲੀਆਂ ਚੱਲਣੀਆਂ, ਤਾਂ ਇੱਕ ਉਸ ਵਕਤ ਪੰਜਾਬ ਦੇ ਅੰਦਰ ਇੱਕ ਕੌਮ ਨੂੰ ਇੰਨੀ ਨਫ਼ਰਤ ਨਾਲ ਦੇਖਣਾ। ਫਿਰ ਉਸ ਤੋਂ ਬਾਅਦ ਤੁਸੀਂ ਉੱਨੀ ਸੌ ਪਝੱਤਰ ਚ ਆ ਜਾਂਦੇ ਆ, ਇੰਡੀਆ 'ਚ ਐਮਰਜੈਂਸੀ ਲੱਗਦੀ ਹੈ, ਤਾਂ ਸਭ ਤੋਂ ਵੱਧ ਜੇ ਜੇਲ੍ਹ ਭਰੀ ਜਾਂਦੀ ਹੈ ਤਾਂ ਪੰਜਾਬ ਜੇਲ੍ਹ ਭਰਦਾ, ਤੇ ਪੰਜਾਬ ਤੋਂ ਖਾਸ ਕਰਕੇ ਸਿੱਖ ਜੇਲ੍ਹ ਚ ਆਉਂਦੇ ਨੇ। ਫਿਰ ਇੱਕ ਐਸਾ ਦੌਰ ਸ਼ੁਰੂ ਹੁੰਦਾ ਹੈ ਜਿਹਨੂੰ ਧਿਆਨ ਨਾਲ ਦੇਖੋਗੇ ਤਾਂ ਆਪਾਂ ਪੰਜਾਬ ਦੇ ਪਿਛੋਕੜ 'ਚ ਜਾ ਰਹੇ ਹਾਂ। ਤਾਂ ਪੰਜਾਬ ਦੇ ਅੰਦਰ ਬਾਬੇ ਪੈਦਾ ਕੀਤੇ ਜਾਂਦੇ ਨੇ। ਉਹ ਬਾਬੇ ਕਿਉਂ ਪੈਦਾ ਕੀਤੇ ਜਾਂਦੇ ਨੇ? ਕਿ ਪੰਜਾਬ ਇੱਕ ਉਹ ਸੂਬਾ ਹੈ ਜਿਹੜਾ ਇੱਕੀ ਸਾਲ ਦੇ ਬਾਅਦ ਵੀ ਬਦਲਾ ਲੈਣ ਜਾਂਦਾ ਹੈ, ਇੰਗਲੈਂਡ ਚਲੇ ਜਾਂਦਾ ਬਦਲਾ ਲੈਣ। ਉਹ ਸੂਬਾ ਪੰਜਾਬ ਦਾ ਜਿਹੜਾ ਪੰਜਾਬ ਦੇ ਦਿੱਤੇ ਹੋਏ ਜ਼ਖਮਾਂ ਨੂੰ ਭੁੱਲਦਾ ਹੀ ਨਹੀਂ। ਉਹ ਮੁੰਡੇ ਨਹੀਂ ਇੱਥੋਂ ਦੇ। ਕਿਸੇ ਵੀ ਕੌਮ 'ਚ ਦਿਖਾ ਦੇ ਤੁਸੀਂ ਮੈਨੂੰ ਇਹੋ ਜਿਹੇ ਬੰਦੇ ਪੈਦਾ ਹੋਣ ਜਿਹੜੇ ਇੱਕੀ ਇੱਕੀ ਸਾਲ ਦੇ ਬਾਅਦ ਜਾ ਕੇ ਬਦਲਾ ਲੈ ਲੈਣ। ਤਾਂ ਫਿਰ ਪੰਜਾਬ ਦੀ ਧਰਤੀ ਦੇ ਵਿੱਚੋਂ ਇੱਕ ਪੋਰਸ਼ਨ ਹੋਰ ਕੱਢਣਾ ਪੈਂਦਾ ਹੈ, ਖਾਸ ਕਰਕੇ ਮਾਝਾ। ਮੈਂ ਤੁਹਾਨੂੰ Sunny ਦੇ ਉਹ ਜ਼ੁਲਮ ਹੋਣ ਤੱਕਰ ਲੈ ਕੇ ਆਉਣਾ ਮੈਂ। ਤਾਂ ਪੰਜਾਬ ਦੇ ਅੰਦਰ ਇੱਕ ਹਿੱਸਾ ਹੈ ਜਿਹਨੂੰ ਮਾਝਾ ਬੋਲਦੇ ਨੇ। ਤੇ ਮਾਝਾ ਕੀ ਹੈ? ਮਾਝੇ ਦੀ ਸਟੋਰੀ ਪੜ੍ਹੋਗੇ ਤਾਂ ਪਿਛਲੇ ਹਜ਼ਾਰ ਪੰਦਰਾਂ ਸੌ ਸਾਲ ਦੇ ਦਰਮਿਆਨ ਜਿੰਨੇ ਵੀ ਬਦਲੇ ਲਏ ਨੇ ਤੇ ਜਿੰਨਾ ਵੀ ਟੌਰਚਰ ਹੋਇਆ ਹੈ, ਉਹ ਮੈਕਸੀਮਮ ਸਤਲੁਜ ਤੇ ਬਿਆਸ ਤੋਂ ਪਰਾਂ ਹੋਇਆ ਹੈ। ਜੇ ਨੱਬੇ ਪਰਸੈਂਟ ਸੌ ਚੋਂ ਨੱਬੇ ਪਰਸੈਂਟ ਪੰਜਾਬ ਨੂੰ ਗਿਣੀਏ ਤੇ ਪੰਜਾਬ ਚੋਂ ਨੱਬੇ ਚੋਂ ਅੱਸੀ ਪਰਸੈਂਟ ਕੱਲਾ ਮਾਝਾ ਤੇ ਨਾਲ ਉੱਪਰਲਾ ਹਿੱਸਾ ਦੁਆਬੇ ਦਾ। ਦੁਆਬਾ ਜਿਹੜਾ ਹੈ ਉਹ ਜਲੰਧਰ ਏਰੀਆ, ਗੁਰਦਾਸਪੁਰ ਤੋਂ ਉੱਪਰ ਚਲੇ ਜਾਈਏ ਜਲੰਧਰ ਹਲਕਾ ਹੈ। ਤਾਂ ਦੇਖੋ ਉਦੋਂ ਵੀ ਇੱਕ ਸਿਆਸਤਦਾਨਾਂ ਨੇ ਉਹਨਾਂ ਨੇ ਦੋ ਕੰਟਰੀਆਂ ਨਹੀਂ ਬਣਾਈਆਂ। ਬਹੁਤ ਲੀਡਰ ਸੀ ਜਿਹੜੇ ਕਹਿੰਦੇ ਸੀ ਕਿ ਪੰਜਾਬ ਨੂੰ ਨਾ ਵੰਡੀਏ, ਪਰ ਉਹਨਾਂ ਨੇ ਪੰਜਾਬ ਹੀ ਵੰਡਿਆ। ਦਿੱਲੀ ਨੇ ਉਦੋਂ ਪ੍ਰੈਸ਼ਰ ਪਾਇਆ ਕਿ ਪੰਜਾਬ ਹੀ ਵੰਡੋ, ਤਾਂ ਪੰਜਾਬ ਹੀ ਵੰਡਿਆ ਗਿਆ। ਪੰਜਾਬ ਐਸਾ ਵੰਡਿਆ ਕਿ ਜਿਹੜੀ ਇਹਦੀ ਸੋਚ ਆ ਉਹ ਵੰਡੀ ਜਾਵੇ, ਉਹ ਬਲੱਡ ਨੂੰ ਰੋਕਿਆ ਜਾਵੇ ਲੜਨ ਤੋਂ, ਉਹਨੂੰ ਖਤਮ ਕੀਤਾ ਜਾਵੇ ਨਸ਼ਿਆਂ ਦੇ ਵਿੱਚ, ਤਾਂ ਉਹ ਜਿੰਨਾ ਮਰਜ਼ੀ ਕਰ ਲੋ ਉਹ ਬਲੱਡ ਫੇਰ ਤੁਰ ਪੈਂਦਾ ਹੈ। Sunny ਇੱਕ ਉਹ ਮਾਝੇ 'ਚ ਉਹ ਬਲੱਡ ਹੈ ਜਿਹੜਾ ਬੰਦਾ ਕਹਿੰਦਾ ਹੁੰਦਾ ਸੀ ਕਿ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ, ਤਾਂ Sunny ਉਸ ਤੋਂ ਉਹਨੂੰ ਚੁੱਪ ਕਰਾਉਂਦਾ ਹੈ।
ਇਹ ਉਸ ਵਕਤ ਦੀ ਇੱਕ ਮਰਡਰ ਦੀ ਇੱਕ ਕਹਾਣੀ ਹੈ ਜਿਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਉਹਦੇ ਉੱਪਰ ਪਰਚਾ ਦਰਜ ਹੋਇਆ ਹੈ ਇਸ ਚੀਜ਼ ਦਾ। ਉਹਨੂੰ ਜੇਲ੍ਹ 'ਚ ਲਿਆਂਦਾ ਜਾਂਦਾ ਹੈ। ਹੁਣ ਜਿਹੜਾ ਬੰਦਾ ਸਿੱਖਾਂ ਨੂੰ ਗਾਲਾਂ ਕੱਢਦਾ ਸੀ, ਸਿੱਖਾਂ ਦੀਆਂ ਕੁੜੀਆਂ ਨੂੰ ਇਸ ਤਰ੍ਹਾਂ ਕਹਿੰਦਾ ਸੀ ਰਾਤ ਰੱਖਿਆ ਕਰੋ ਤੇ ਇਹਨਾਂ ਦੀ ਨਸਲ ਬਦਲ ਦਿਓ, ਉਸ ਦੇ ਉਹਦੇ ਉਲਟ ਕਿਤੇ ਵੀ ਐਨ ਐਸ ਏ ਲਾਈ ਬਣਦੀ ਸੀ ਨਾ। ਜੇ ਦੂਜੀ ਕੌਮ ਤੇ ਬਣਦੀ ਹੈ ਤੇ ਉਸ ਤੇ ਕਿਉਂ ਨਹੀਂ ਬਣਦੀ? ਦੂਜੀ ਕੌਮ ਤਾਂ ਲਫ਼ਜ਼ ਵੀ ਨਹੀਂ ਬੋਲਦੀ, ਉਹ ਤਾਂ ਕਿਸੇ ਕੌਮ ਨੂੰ ਉੱਪਰ ਬੋਲੇ ਵੀ ਨਹੀਂ। ਐਨ ਐਸ ਏ ਲਾਤੀ ਆਪਾਂ, ਐਨ ਐਸ ਏ ਉੱਥੇ ਲੱਗਣੀ ਚਾਹੀਦੀ ਸੀ, ਬੰਦਾ ਬਾਹਰ ਹੀ ਨਾ ਆਵੇ, ਪਰ ਉਸ ਨੂੰ ਸ਼ਰੇਆਮ ਖੁੱਲ੍ਹਾ ਉਹਨੂੰ ਗਨਮੈਨ ਦੇ ਕੇ ਉਹਨੂੰ ਪੰਜਾਬ ਵਿੱਚ ਤੋਰਿਆ ਗਿਆ। ਕਿਉਂ ਤੋਰਿਆ ਗਿਆ? ਕਿਉਂਕਿ ਹਿੰਦੁਸਤਾਨ ਦੀ ਸੋਚ ਸਾਡੇ ਲੀਡਰਾਂ ਦਾ ਸਰੈਂਡਰ ਕਰਨਾ, ਉਹ ਬੰਦਾ ਸ਼ਰੇਆਮ ਤੁਰਦਾ ਹੈ ਤੇ ਮਾਝੇ ਦਾ ਜਿਹੜਾ ਬਲੱਡ ਆ ਉਹ ਨਹੀਂ ਰੁਕਦਾ। ਤਾਂ ਫਿਰ ਉਸ ਦੇ ਵਿੱਚ ਇੱਥੇ ਆ ਕੇ ਗੱਲ ਸਮਾਪਤ ਹੁੰਦੀ ਹੈ, ਉਹਦਾ ਕਤਲ ਹੁੰਦਾ ਬੰਦੇ ਦਾ। ਤੇ ਇਹ ਇੱਥੇ ਨਹੀਂ, ਲਾਲਾ ਜਗਤ ਨਰਾਇਣ ਤੋਂ ਪਹਿਲੋਂ ਆ ਜਾਓ, ਉਹ ਸਿੱਖਾਂ ਦੇ ਉਲਟ ਬੋਲਦਾ ਹੈ। ਪੰਜਾਬ ਜਿਹੜੀ ਗਵਰਨਮੈਂਟ ਉਹਦੀ ਸਪੋਰਟ ਕਰਦੀ ਹੈ, ਹਿੰਦੁਸਤਾਨ ਦੀ ਹਕੂਮਤ ਉਹਦੀ ਸਪੋਰਟ ਕਰਦੀ ਹੈ। ਉਸ ਤੋਂ ਪਹਿਲੋਂ ਹਰਬੰਸ ਲਾਲ ਖੰਨਾ ਹੈ, ਜਿਹੜਾ ਪੰਜਾਬ ਦੇ ਅੰਦਰ ਗੁਰੂ ਰਾਮਦਾਸ ਮਹਾਰਾਜ ਦੀ ਜਿਹੜੀ ਉੱਥੇ ਫੋਟੋ ਸਟੇਸ਼ਨ ਤੋਂ ਥੱਲੇ ਸੁੱਟਦਾ। ਕਿਤੇ ਹੋਇਆ ਉਸ ਧਰਮ ਦੇ ਉੱਪਰ ਹਮਲੇ ਹੋਏ, ਉਸ ਧਰਮ ਨੂੰ ਗਾਲਾਂ ਕੱਢਣੀਆਂ, ਉਸ ਗੁਰੂਆਂ ਨੂੰ ਗਾਲਾਂ ਕੱਢਣੀਆਂ ਜਿਨ੍ਹਾਂ ਨੇ ਪੰਜਾਬ ਵਸਾਇਆ, ਜਿਨ੍ਹਾਂ ਨੇ ਇੱਥੇ ਹਰ ਬੰਦੇ ਨੂੰ ਤੁਰਨ ਜੋਗੇ ਛੱਡਿਆ, ਆਜ਼ਾਦੀ ਤੀਕਰ ਪਹੁੰਚਣ ਦੇ ਲਈ ਉਹੀ ਗੁਰੂ ਸੀ, ਤਾਂ ਉਹਨਾਂ ਦੀ ਤੋਹੀਨ ਹੁੰਦੀ ਹੈ। ਤਾਂ ਕਿਸੇ ਨੇ ਵੀ ਐਨ ਐਸ ਏ ਤਾਂ ਉਦੋਂ ਦੂਜੇ ਸਿਸਟਮ ਹੋਰ ਸੀ, ਪਰ ਕਿਸੇ ਨੇ ਵੀ ਉਹਨਾਂ ਨੂੰ ਅੰਦਰ ਨਹੀਂ ਸੁੱਟਿਆ ਨਾ, ਮਤਲਬ ਹੀ ਕੋਈ ਨਹੀਂ। ਕਾਰਨ ਕੀ ਸੀ? ਉਹਦੇ ਉਹਨਾਂ ਦੇ ਖਤਮ ਹੋਣ ਤੀਕਰ ਪੰਜਾਬ ਦੇ ਨੌਜਵਾਨਾਂ ਤੇ ਉਹਨੂੰ ਟੌਰਚਰ ਕੀਤਾ ਗਿਆ, ਜੇਲ੍ਹਾਂ 'ਚੋਂ ਸੁੱਟੇ ਗਏ। ਫਿਰ Sunny ਨੂੰ ਉਸ ਦੇ ਮਰਡਰ ਤੋਂ ਬਾਅਦ ਪਟਿਆਲੇ ਲਿਆਂਦਾ ਜਾਂਦਾ ਹੈ। ਜਿਹੜੀ ਮੈਂ ਗੱਲ ਸੁਣੀ ਹੈ, Sunny ਉਸ ਦੇ ਵਿੱਚ ਇੱਕ ਐਪਲੀਕੇਸ਼ਨ ਦਿੰਦਾ ਜਾਂ ਔਰਲ ਕਹਿੰਦਾ ਹੈ ਕਿ ਮੇਰੀ ਜੇਲ੍ਹ ਨੂੰ ਟਰਾਂਸਫਰ ਕਰੋ, ਮੈਨੂੰ ਪਾਸੇ ਕਰੋ। ਇਹ ਇੱਕ ਐਂਟੀ ਸੋਚ ਹੈ, ਚਾਹੇ ਉਹ ਦਸ ਪੰਦਰਾਂ ਜਿੰਨੇ ਬੰਦੇ ਨੇ ਉਹ ਸਾਰੇ ਐਂਟੀ ਸਿੱਖ ਨੇ, ਉਹ ਐਂਟੀ ਪੰਜਾਬ ਨੇ, ਉਹਨਾਂ ਦਾ ਪੰਜਾਬ ਨਾਲ ਕੋਈ ਲਿੰਕ ਨਹੀਂ, ਇਸ ਕੌਮ ਦੇ ਨਾਲ ਕੋਈ ਲਿੰਕ ਨਹੀਂ। ਉਹ ਕਹਿੰਦਾ ਮੈਨੂੰ ਪਾਸੇ ਕਰੋ, ਮੇਰੀ ਰੋਜ਼ ਤੋਹੀਨ ਹੁੰਦੀ ਹੈ। ਤਾਂ ਹੁਣ ਅੰਦਰ ਉਹਨਾਂ ਨੇ Sunny ਤੇ ਜਿਹੜਾ ਮੈਂ ਸੁਣਿਆ ਹਮਲਾ ਕੀਤਾ ਹੈ। ਹੁਣ ਹਮਲੇ ਹਮਲੇ ਦੇ ਵਿੱਚ, ਡਿਫੈਂਸ ਦੇ ਵਿੱਚ ਉਹ ਬੰਦਾ ਮਰਿਆ ਜਾਂ ਕਿਵੇਂ ਮਰਿਆ, ਚਲੋ ਉਹ ਤਾਂ ਕਹਾਣੀ ਇੱਕ ਅਲੱਗ ਹੈ। ਉਸ ਤੋਂ ਬਾਅਦ Sunny ਨੂੰ ਟੌਰਚਰ ਕੀਤਾ ਜਾਂਦਾ ਹੈ। ਹੁਣ ਟੌਰਚਰ ਕਿੱਥੇ, ਜੇ ਆਪਾਂ ਅੱਜ ਦੀ ਵੀਡੀਓ ਦੇਖੀਏ ਤਾਂ ਉਹਦੇ ਤੇ ਸਾਨੂੰ ਪਤਾ ਨਹੀਂ ਲੱਗਦਾ। ਹੁਣ ਟੌਰਚਰ ਕਿੱਥੇ ਹੁੰਦਾ ਹੈ? ਜਦੋਂ ਜਦੋਂ ਜੇ ਐਮ ਆਈ ਸੀ ਦੀ ਅਦਾਲਤ, ਪਟਿਆਲੇ ਦੀ ਅਦਾਲਤ ਆਰਡਰ ਕਰਦੀ ਹੈ ਕਿ ਇਸ ਦਾ ਮੈਡੀਕਲ ਕਰਾਇਆ ਜਾਵੇ, ਤਾਂ ਕਿੰਨੇ ਦਿਨ ਉਹਦਾ ਮੈਡੀਕਲ ਨਹੀਂ ਹੁੰਦਾ।
ਹੁਣ ਇੱਕ ਬੜੀ ਇਹਨੂੰ ਸੋਚੀ ਸਮਝੀ ਸਾਜ਼ਿਸ਼ ਕਵਾਂਗੇ।
ਅੱਛਾ, ਜਿਵੇਂ ਮੈਡੀਕਲ ਇਹਦਾ ਲੇਟ ਕੀਤਾ ਗਿਆ, ਤਾਂ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਾ ਕੇ ਵੀ ਇਹ ਸੋਚੀ ਸਮਝੀ ਸਾਜ਼ਿਸ਼ ਹੈ?
ਦੇਖੋ, ਕੁਛ ਜਿਹੜੇ ਮੁਲਜ਼ਮ ਨੇ, ਜਿਹੜੇ ਟੌਰਚਰ ਹੁੰਦੇ ਨੇ, ਜਾਂ ਖਾਸ ਕਰਕੇ ਮੇਰੇ ਕੋਲ ਕਈ ਕੇਸ ਰਹੇ ਨੇ, ਖਾਲਿਸਤਾਨ ਨਾਲ ਲਿੰਕ ਰੱਖੇ ਨੇ, ਜਾਂ ਪੰਜ ਦਸ ਵੀਹ ਸਾਲ 'ਚ ਮੇਰੇ ਕੋਲ ਕੇਸ ਆਉਂਦੇ ਰਹੇ ਨੇ, ਤਾਂ ਉਹਨਾਂ ਨੂੰ ਮੈਂ ਗੱਲਾਂ ਪੁੱਛੀਆਂ ਸੀ। ਉਹ ਕਹਿੰਦੇ ਨੇ ਜਿਵੇਂ ਮੋਢੇ ਕੱਢ ਦੇਣੇ, ਗੋ ਲੱਤਾਂ ਖਿੱਚ ਦੇਣੀਆਂ ਜਾਂ ਉਹਨਾਂ ਦੇ ਚੱਡੇ ਚੌੜੇ ਕਰਨੇ, ਤਾਂ ਫਿਰ ਇੱਕ ਦੋ ਦਿਨ ਬੰਦੇ ਦੀ ਮਾਲਿਸ਼ ਕਰਕੇ ਇਹ ਤੋਰਦੇ ਨੇ, ਇਹ ਮੁਲਜ਼ਮ ਦੱਸਦੇ ਹੁੰਦੇ ਨੇ। ਫਿਰ ਜਿਹੜੀ ਪੁਲਿਸ ਹੈ, ਉਹਨਾਂ ਨੂੰ ਜਿੰਨਾ ਟੌਰਚਰ ਹੁੰਦਾ ਬੰਦਾ, ਉਹਨੂੰ ਉਹਨਾਂ ਇੱਕ ਜਾਂ ਦੋ ਦਿਨ ਦੇ ਅੰਦਰ ਮਾਲਿਸ਼ ਕਰਕੇ ਉਹਨੂੰ ਤੋਰ ਕੇ ਵੇਖਦੇ ਨੇ ਕਿ ਇਹਨੂੰ ਪ੍ਰੋਬਲਮ ਤਾਂ ਨਹੀਂ ਆਏ, ਮੋਢੇ ਵੀ ਚੜਾਏ ਜਾਂਦੇ ਨੇ। ਤਾਂ ਇੱਕ ਮੈਂ ਕਹੂੰਗਾ ਇਹੋ ਜਿਹਾ ਥਰਡ ਡਿਗਰੀ ਟੌਰਚਰ ਸ਼ਾਇਦ ਮੇਰੇ ਦੇਖੋ ਜਾਨਵਰ ਜਾਂ ਪਸ਼ੂਆਂ ਤੇ ਵੀ ਨਹੀਂ ਹੁੰਦਾ ਜੋ ਪੰਜਾਬ ਦੇ ਵਿੱਚ ਯੂਥ ਤੇ ਹੁੰਦਾ ਹੈ। ਤੇ ਪੰਜਾਬ ਦੇ ਯੂਥ ਦੇ ਵਿੱਚੋਂ ਮੈਂ ਇਕੱਲਾ ਇੱਕ ਕੌਮ ਨੂੰ, ਸਿੱਖਾਂ ਨੂੰ ਗਿਣੂੰਗਾ। ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਜਿਹੜੀ ਕੌਮ ਤੇ ਹਮਲਾ ਹੁੰਦਾ, ਜਿਹੜੀ ਕੌਮ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਉਹਨਾਂ ਦੀ ਕੁੜੀਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਜਦੋਂ ਉਹ ਕੌਮ ਉੱਠਦੀ ਹੈ ਤਾਂ ਫਿਰ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ। ਤੇ ਤੁਸੀਂ ਪਹਿਲਾਂ ਉਹਨਾਂ ਨੂੰ ਨੱਥ ਕਿਉਂ ਨਹੀਂ ਪਾਉਂਦੇ? ਤੁਸੀਂ ਕਿਉਂ ਨਹੀਂ ਸਿਸਟਮ ਬਦਲਦੇ? ਜਿਹੜੇ ਪੁਲਿਸ ਮੁਲਾਜ਼ਮ ਅੰਦਰ ਨੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਉਦੋਂ ਉਸ ਵਕਤ ਇਹਨਾਂ ਨੇ ਮੁੰਡੇ ਮਾਰੇ ਨੇ, ਫੇਕ ਐਨਕਾਊਂਟਰ ਕੀਤੇ ਨੇ, ਉਦੋਂ ਉਹਨਾਂ ਨੂੰ ਪੋਸਟਾਂ ਤੇ ਕਿਉਂ ਰੱਖਿਆ ਗਿਆ? ਕਿਉਂ ਉਹਨਾਂ ਨੂੰ ਡੀਐਸਪੀ, ਇੰਸਪੈਕਟਰ, ਐਸਐਸਪੀ ਬਣਾਇਆ ਗਿਆ? ਕਿ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਇਹ ਕਹਿੰਦੇ ਨੇ ਸਾਡੀ ਇੰਟੈਲੀਜੈਂਸ ਨੂੰ ਪਤਾ ਹੁੰਦਾ ਹੈ ਕਿ ਜਿੱਥੇ ਕੀੜੀ ਵੀ ਤੁਰੀ ਜਾਂਦੀ ਸਾਨੂੰ ਪਤਾ ਹੁੰਦਾ ਹੈ, ਸਾਨੂੰ ਪਤਾ ਕਿ ਹਵਾ ਕਿੱਧਰ ਦੀ ਕਿੱਧਰ ਚੱਲਦੀ ਹੈ, ਸਾਨੂੰ A to Z ਪਤਾ ਪੰਜਾਬ ਦੇ ਅੰਦਰ। ਪਰ ਇਹ ਨਹੀਂ ਪਤਾ ਲੱਗਦਾ ਕਿ ਇਸ ਅਫੀਸਰ ਨੇ ਕਿੰਨੇ ਮੁੰਡੇ ਮਾਰੇ ਨੇ। ਉਹਨੂੰ ਤੁਸੀਂ ਇੱਕ ਹੈਵਾਨ ਬਣਨ ਤੀਕਰ ਉਹਦੇ ਤੁਸੀਂ ਨਾਲ ਸਪੋਰਟ ਕਰਦੇ ਹੋ। ਉਸ ਉਸ ਪੁਲਿਸ ਅਫਸਰ ਦੀ ਸਪੋਰਟ ਕੀਤੀ ਜਾਂਦੀ ਹੈ ਜਿਹੜਾ ਬਿਲਕੁਲ ਪੰਜਾਬ 'ਚ ਹੈਵਾਨ ਬਣ ਕੇ ਰਹਿੰਦਾ ਹੈ।
ਬਿਲਕੁਲ, ਜਿਸ ਤਰੀਕੇ ਨਾਲ insp Suba Singh ਜਿਹੜਾ ਹੈਗਾ, ਕਿੰਨੇ ਸਮੇਂ ਬਾਅਦ ਇਹਨੂੰ ਜਿਹੜੀ ਦੀ ਗੁਨਾਹ ਦੀ ਸਜ਼ਾ ਮਿਲੀ ਹੈ, ਕਿੰਨੇ ਇਹਨੇ ਮਾਵਾਂ ਦੇ ਪੁੱਤ ਮਾਰੇ ਹੋਣੇ ਨੇ, ਕਿੰਨੀਆਂ ਭੈਣਾਂ ਦੇ ਸੁਹਾਗ ਉਜਾੜੇ ਹੋਣੇ ਨੇ।
ਤੁਹਾਨੂੰ ਇੱਕ ਇਹ ਤਾਂ ਯਾਦ ਆ ਗਿਆ ਕਿ ਸੂਬੇ ਦਾ ਮਰਡਰ ਹੋ ਗਿਆ, ਤੁਹਾਨੂੰ ਇਹ ਯਾਦ ਕਿਉਂ ਨਹੀਂ ਆਇਆ ਕਿ ਸੂਬੇ ਨੇ ਕਿੰਨੇ ਕਤਲ ਕੀਤੇ? ਇਸ ਮੰਜ਼ਿਲ ਤੇ ਪਹੁੰਚਣ ਲਈ ਇਹੋ ਜਿਹੇ ਬੰਦੇ ਨੂੰ ਤੁਸੀਂ ਕਿਉਂ ਇੱਥੋਂ ਤੱਕ ਪਹੁੰਚਾਇਆ? ਕਾਰਨ ਕੀ ਸੀ? ਉਸ ਵਕਤ ਦਿੱਲੀ ਤੋਂ ਇੱਕ ਇਸ਼ਾਰਾ ਸੀ ਤੇ ਸਾਡੇ ਲੀਡਰ ਤੁਹਾਨੂੰ ਪਤਾ ਦਿੱਲੀ ਅੱਗੇ ਵਿਕੇ ਹੋਏ ਨੇ, ਇਹਨਾਂ ਦੀ ਤਾਂ ਔਕਾਤ ਹੀ ਨਹੀਂ ਬੋਲਣ ਦੀ।
ਮੈਂ ਉਹੀ ਗੱਲ ਕਰਦਾ ਨਾ ਕਿ ਸਰਕਾਰਾਂ ਹੀ ਕਰਾਉਂਦੀਆਂ ਨੇ ਸਾਰਾ ਕੁਝ, ਇਹ ਲੀਡਰ ਹੀ ਕਰਵਾਉਂਦੇ ਨੇ, ਨਹੀਂ ਅਫਸਰਾਂ ਦੀ ਕੀ ਜ਼ਰੂਰਤ ਹੋਵੇ ਕਿ ਜਿਵੇਂ ਜਿਸ ਤਰੀਕੇ ਦੇ ਨਾਲ ਸਾਡੇ ਉਦੋਂ ਨੌਜਵਾਨੀ ਦਾ ਅੰਤ ਕੀਤਾ ਇਹਨਾਂ ਨੇ, ਚੱਕ ਚੱਕ ਕੇ ਉਹਦੇ ਮੁੰਡੇ ਮਾਰੇ ਇਹਨਾਂ ਨੇ, ਤੇ ਸਰਕਾਰਾਂ ਨਹੀਂ ਕਰਾਇਆ ਸਾਰਾ ਕੁਝ।
ਬਿਲਕੁਲ। ਦੇਖੋ, ਜੇ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਬੋਲਿਆ, ਸੱਚ ਬੋਲਿਆ ਤੇ ਉਹਨੂੰ ਮਾਰਤਾ।
ਬੜੀ ਇੱਕ ਹੈਰਾਨੀ ਵਾਲੀ ਗੱਲ ਆ, ਫੋਰਨ ਦੇ ਵਿੱਚ ਪਤਾ ਸੀ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਤੂੰ ਇੰਡੀਆ 'ਚ ਨਾ ਜਾ, ਤੈਨੂੰ ਖਤਰਾ ਹੈ। ਉਹ ਫੇਰ ਆਉਂਦਾ ਇੱਥੇ, ਫੇਰ ਉਹਦਾ ਮਰਡਰ ਹੁੰਦਾ ਹੈ। ਹਰ ਜਿਹੜਾ ਇੱਥੇ ਜਿੰਨੇ ਦੀਆਂ ਸਰਕਾਰਾਂ ਆਈਆਂ ਨੇ, ਕਿਸੇ ਵੀ ਸਰਦਾਰ ਜਸਵੰਤ ਸਿੰਘ ਖਾਲੜੇ ਦੇ ਮਰਡਰ ਨੂੰ ਚੁੱਕਿਆ? ਜਿਹੜੇ ਅਫਸਰ ਉਸ ਵਕਤ ਦੇ ਇਹਦੇ ਵਿੱਚ ਇਨਵੋਲਵਮੈਂਟ ਸੀ, ਜਿਹੜੇ ਉਸ ਵਕਤ ਦੇ ਡੀਜੀਪੀ ਸੀ, ਕਿਸੇ ਨੇ ਕਿਸੇ ਨੂੰ ਪੁੱਛਿਆ? ਨਹੀਂ ਪੁੱਛਿਆ। ਇਹਨਾਂ ਮੰਜ਼ਲਾਂ ਤੇ ਪਹੁੰਚ ਅਸੀਂ ਯਕਦਮ ਰਿਜ਼ਲਟ ਵੇਖਦੇ ਹਾਂ। ਹੁਣ ਸਾਡੇ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਇਹ ਗੱਲ ਧੁਮਾਈ ਜਾਊਗੀ ਕਿ Sunny ਹੱਥੋਂ ਇੱਕ ਬੰਦਾ ਮਾਰ ਗਿਆ, ਮਾਰਿਆ ਗਿਆ, ਜੇਲ੍ਹ ਦੇ ਵਿੱਚ ਬੰਦਾ ਮਾਰਤਾ। ਯਾਰ, ਇਹ ਕਿਉਂ ਨਹੀਂ ਸੋਚਦੇ ਕਿ Sunny ਨੂੰ ਜੇਲ੍ਹ 'ਚ ਪਹੁੰਚਾਉਣ ਵਾਲਾ ਇਹ ਸਿਸਟਮ ਹੈ? ਜਿਹੜਾ ਹੁਣ ਕਤਲ ਹੁੰਦਾ, ਇਹ ਵੀ ਇੱਕ ਸਿਸਟਮ ਦੀ ਦੇਣ ਹੈ। ਜੇ ਸਿਸਟਮ ਨੇ ਪਹਿਲਾਂ ਹੀ ਕ੍ਰਾਈਮ ਰੋਕਿਆ ਹੁੰਦਾ, ਸਿਸਟਮ ਨੇ ਫੇਕ ਐਨਕਾਊਂਟਰ ਨਾ ਹੋਣ ਦਿੱਤੇ ਹੁੰਦੇ, ਸਿਸਟਮ ਨੇ ਫੇਕ ਐਨਕਾਊਂਟਰ ਤੋਂ ਬਾਅਦ ਇਹਨਾਂ ਨੂੰ ਅਫੀਸਰਾਂ ਨੂੰ ਪ੍ਰਮੋਸ਼ਨਾਂ ਨਾ ਦਿੱਤੀਆਂ ਹੁੰਦੀਆਂ, ਨਾ ਇਹ ਐਸਐਸਪੀ ਬਣਾਏ ਹੁੰਦੇ, ਤਾਂ ਅੱਜ ਇਹ ਹਾਲਾਤ ਹੀ ਨਹੀਂ ਪੈਦਾ ਹੋਣੇ ਸੀ।
ਅੱਛਾ, ਖਰਾ ਤਾਂ ਇੱਕ ਬਾਰੇ ਕਾਨੂੰਨ ਲਾ ਮੁਤਾਬਕ ਮੈਨੂੰ ਦੱਸੋ ਕਿ ਜਦੋਂ ਇੰਸਪੈਕਟਰ ਤੇ ਪਰਚਾ ਦਰਜ ਹੋ ਸਕਦਾ, ਇੰਸਪੈਕਟਰ ਨੂੰ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ, ਕੀ ਲੱਗਦਾ ਨਹੀਂ ਉਸ ਵਕਤ ਦੇ ਐਸਐਸਪੀ ਤੇ ਜਾਂ ਆਪਾਂ ਗੱਲ ਕਰੀਏ ਜਾਂ ਡੀਜੀਪੀ ਦੇ ਖਿਲਾਫ ਵੀ ਮੈਨੂੰ ਲੱਗਦਾ ਵੀ ਮੁਕੱਦਮਾ ਦਰਜ ਕਰ ਦੇਣਾ ਚਾਹੀਦਾ ਸੀ?
ਦੇਖੋ, ਜਦੋਂ ਜਦੋਂ
ਹੁੰਦਾ ਤਾਂ ਉਹਨਾਂ ਦੀ ਕਹਿਣ ਦੇ ਬਾਵਜੂਦ ਹੀ ਹੈ, ਸੀਨੀਅਰ ਅਫਸਰਾਂ ਦੇ ਕਹਿਣ ਤੋਂ ਤਾਂ ਬਿਨਾਂ ਪੱਤਾ ਵੀ ਨਹੀਂ ਹਿਲਦਾ।
ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਅਠਾਨਵੇਂ ਨੜਿਨਵੇਂ ਦੇ ਵਿੱਚ ਇਹ ਐਸਐਸਪੀ ਜਿਹੜਾ ਕ੍ਰਾਈਮ ਕੀਤਾ ਇਹਨੇ, ਉਸ ਤੋਂ ਬਾਅਦ ਉਹਨੂੰ ਪ੍ਰਮੋਸ਼ਨ ਦੇ ਕੇ ਬਠਿੰਡੇ ਵਰਗੇ ਸ਼ਹਿਰਾਂ ਚ ਲਾਇਆ ਗਿਆ। ਜਦੋਂ ਤੁਹਾਨੂੰ ਪਤਾ ਲੱਗਿਆ ਕਿ ਸਰਦਾਰ ਜਸਵੰਤ ਸਿੰਘ ਖਾਲੜੇ ਨੂੰ ਮਾਰ ਦਿੱਤਾ ਗਿਆ ਹੈ, ਇਸ ਏਡੀ ਡੀਜੀਪੀ ਦਾ ਹੱਥ ਹੈ, ਪਰ ਉਸ ਵਕਤ ਸੁਣਿਆ ਨਹੀਂ ਗਿਆ। ਉਹਨਾਂ ਨੂੰ ਪ੍ਰਮੋਸ਼ਨਾਂ ਦੇ ਕੇ ਉਹਨਾਂ ਨੂੰ ਦਿੱਲੀ ਸਪੈਸ਼ਲ ਹਾਊਸ ਦਿੱਤੇ ਗਏ। ਉਹ ਹਾਊਸ ਕਿਉਂ ਦਿੱਤੇ, ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ? ਕਿ ਇਹ ਯੂਥ ਨੂੰ, ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਇਹਨਾਂ ਨੇ ਕਤਲ ਕੀਤਾ ਹੈ। ਦੇਖੋ, ਜਦੋਂ ਵਾੜ ਜਿਹੜੀ ਹੈ ਉਹ ਹੀ ਤੁਹਾਨੂੰ ਮਾਰਨਾ ਚਾਹੁੰਦੀ ਹੈ, ਜਦੋਂ ਤੁਹਾਨੂੰ ਜਿਹੜੇ ਤੁਹਾਡੇ ਰੱਖਿਆ ਕਰਨ ਵਾਲੇ ਨੇ ਉਹ ਤੁਹਾਨੂੰ ਮਾਰਨਾ ਚਾਹੁੰਦੇ ਨੇ, ਤਾਂ ਤੁਹਾਨੂੰ ਬਚਾਵੇਗਾ ਕੌਣ? ਆਹੀ ਤਾਂ ਪ੍ਰੋਬਲਮ ਹੈ। ਸਾਡੇ ਜਸਟਿਸ ਦੀ ਤਾਂ ਕੋਈ ਗੱਲ ਹੀ ਹੈ ਨਹੀਂ।
ਹੁਣ ਵੀ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਾ ਕੇ ਜਿਹੜੇ ਇਹ ਜਿਹੜੇ ਮੁਲਾਜ਼ਮ ਨੇ ਜਾਂ ਪੁਲਿਸ ਅਫਸਰ ਨੇ, ਕਿ ਜਿਵੇਂ ਪਹਿਲਾਂ ਅਫਸਰਾਂ ਨੂੰ ਬਚਾਉਂਦੇ ਰਹੇ ਆ, ਹੁਣ ਵੀ ਉਸੇ ਤਰੀਕੇ ਅਫਸਰਾਂ ਨੂੰ ਬਚਾਇਆ ਜਾ ਰਿਹਾ, ਜਿਵੇਂ ਮੈਡੀਕਲ ਲੇਟ ਕੀਤਾ ਗਿਆ?
ਦੇਖੋ ਗੱਲ ਦੇਖੋ ਗੱਲ ਇਸ ਤਰ੍ਹਾਂ, ਹੁਣ ਦੋ ਤਿੰਨ ਦਿਨ ਮੈਡੀਕਲ ਲੇਟ ਕੀਤਾ, ਮੈਂ ਤੁਹਾਨੂੰ ਤਾਂ ਕਿਹਾ ਟਾਰਚਰ ਬਹੁਤ ਕੀਤਾ ਹੋਣਾ ਉਸ ਨੂੰ। ਜਦੋਂ ਪੁਲਿਸ ਮੈਡੀਕਲ ਡਿਲੇ ਕਰਦੀ ਹੈ, ਕੋਰਟ ਦੇ ਆਰਡਰ ਨਹੀਂ ਸੁਣ ਰਹੀ, ਤੇ ਉਸ ਦੇ ਮਗਰ ਸਾਜ਼ਿਸ਼ ਕੀ ਹੈ? ਇੱਕੋ ਹੀ ਸਾਜ਼ਿਸ਼ ਹੁੰਦੀ ਹੈ ਕਿ ਉਹਨੂੰ ਸਹੀ ਤੋਰਨਾ ਫਿਰਨਾ। ਮੈਂ ਤਾਂ ਇਹ ਜਿੱਦਣ ਇਸ ਨੂੰ ਟਾਰਚਰ ਕੀਤਾ ਹੈ, ਉਹ ਮੈਸੇਜ ਇਮਾਨ ਨੂੰ ਆਇਆ, ਇਮਾਨ ਨੇ ਮੈਨੂੰ ਦੱਸਿਆ। Sunny ਦੇ ਭਰਾਵਾਂ ਨੂੰ ਮੈਂ ਮੋਬਾਈਲ ਕੀਤਾ, ਉਹਨਾਂ ਨੂੰ ਤਾਂ ਮੁਲਾਕਾਤ ਹੀ ਨਹੀਂ ਕਰਨ ਦਿੱਤੀ ਗਈ। ਉਹ ਤਾਂ ਮੈਨੂੰ ਪਤਾ ਲੱਗਿਆ ਜਦੋਂ ਇਮਾਨ ਨੇ ਕਿਹਾ ਕਿ ਮੈਨੂੰ ਪਤਾ ਲੱਗਿਆ ਹੀ ਅਰਸੇ ਹੈ ਕਿ ਉਹਨੂੰ ਟਾਰਚਰ ਕੀਤਾ ਗਿਆ ਜੇਲ੍ਹ ਦੇ ਅੰਦਰ ਬਹੁਤ ਜ਼ਿਆਦਾ। ਮੈਂ ਉਹਦੇ ਭਰਾਵਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ? ਕਹਿੰਦੇ ਸਾਨੂੰ ਤਾਂ ਕੋਈ ਚੀਜ਼ ਦਾ ਪਤਾ ਨਹੀਂ। ਤੇ ਮੈਂ ਕਿਹਾ ਪਤਾ ਮੈਂ ਵੀ ਮੈਂ ਵੀ ਸੁਣੀ ਸੁਣਾਈ ਗੱਲ ਕਰ ਰਿਹਾ ਕਿ Sunny ਨੂੰ ਬਹੁਤ ਜ਼ਿਆਦਾ ਟਾਰਚਰ ਕੀਤਾ ਹੈ। ਉਹ ਸੁਣਦੇ ਸਾਰ ਹੀ ਉੱਥੋਂ ਪਟਿਆਲੇ ਚੱਲ ਪਏ। ਫਿਰ ਦੇਖੋ, ਪਟਿਆਲੇ ਉਹਨਾਂ ਦੀ ਮੁਲਾਕਾਤ ਨਹੀਂ ਹੁੰਦੀ।
ਫਿਰ ਕੋਰਟ ਆਰਡਰ ਕਰਦੀ ਹੈ, ਕੋਰਟ ਦੇ ਆਰਡਰ ਦੀ ਪਰਵਾਹ ਨਹੀਂ ਹੁੰਦੀ। ਕੰਟੈਂਪਟ ਆਫ ਕੋਰਟ ਹੈ ਵੈਸੇ ਹੀ, ਪਰ ਕੋਰਟ ਦੇ ਆਰਡਰ ਦੀ ਸੁਣਵਾਈ ਨਹੀਂ। ਜਿੱਥੇ ਅਦਾਲਤ ਦੀ ਸੁਣਵਾਈ ਨਹੀਂ, ਉੱਥੋਂ ਤੁਸੀਂ ਮੈਨੂੰ ਦੱਸੋ ਇੱਕ ਆਮ ਆਦਮੀ ਦੀ ਸੁਣਵਾਈ ਕੀ ਹੋਊਗੀ? ਉਹ ਆਦਮੀ ਕਿਵੇਂ ਕਹੂਗਾ ਕਿ ਮੈਨੂੰ ਤੁਸੀਂ ਟੌਰਚਰ ਨਹੀਂ ਕਰ ਸਕਦੇ?
ਅੱਛਾ, ਜਦੋਂ Sunny ਤੇ ਟੌਰਚਰ ਕੀਤਾ ਜਾਂਦਾ ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਮੈਸੇਜ ਕਨਵੇ ਹੁੰਦਾ ਹੈ?
ਦੇਖੋ, ਉਸ ਦੇ ਵਿੱਚ ਕੀ ਹੈ, ਇਹ ਉਹ ਇਹ ਨਹੀਂ ਪਤਾ ਕਿ ਇੱਕ ਦਿਨ ਪਹਿਲੋਂ ਹੋਇਆ ਜਾਂ ਉਸ ਦਿਨ ਹੋਇਆ। ਮੈਨੂੰ ਇਮਾਨ ਦਾ ਆਇਆ ਕਿ ਉਹਦਾ ਕੋਈ ਕਲਾਇੰਟ ਹੋਣਾ ਹੈ ਉੱਥੇ, ਕੋਈ ਕੇਸ ਲੜਦਾ ਚੰਡੀਗੜ੍ਹ 'ਚ। ਉਹ ਕਹਿੰਦਾ ਮੇਰੇ ਕਿਸੇ ਕਲਾਇੰਟ ਦਾ ਮੋਬਾਈਲ ਆਇਆ ਕਿ ਜਿਹੜਾ ਉੱਥੇ ਆਪਣੇ ਸੰਦੀਪ Sunny ਹੈ, ਉਹਨੂੰ ਜੇਲ੍ਹ ਦੇ ਅੰਦਰ ਬਹੁਤ ਟੌਰਚਰ ਕੀਤਾ ਗਿਆ, ਤੇ ਬਾਬਾ ਨਾਲ ਤੁਸੀਂ ਮੋਬਾਈਲ ਕਰੋ। ਮੈਂ ਨਾਲ ਦੀ ਨਾਲ ਇਹਨਾਂ ਦੇ ਬ੍ਰਦਰ ਨੂੰ ਮੋਬਾਈਲ ਕੀਤਾ ਤੇ ਸਾਨੂੰ ਤਾਂ ਭਾਜੀ ਪਤਾ ਹੀ ਨਹੀਂ। ਮੈਂ ਕਿਹਾ ਬਹੁਤ ਜ਼ਿਆਦਾ ਟੌਰਚਰ ਕੀਤਾ ਹੈ। ਉਹ ਮੋਬਾਈਲ ਕਰਦੇ ਨੇ, ਉਹ ਚੁੱਕ ਉਹਦੀ ਕੋਈ ਆਨਸਰ ਨਹੀਂ ਉਸ ਚੀਜ਼ ਦਾ। ਜੇਲ੍ਹ ਨੂੰ ਪੁੱਛਦੇ ਨੇ, ਕੋਈ ਆਨਸਰ ਨਹੀਂ। ਫਿਰ ਉਹ ਵਿਜ਼ਿਟ ਕਰਦੇ ਨੇ, ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ। ਸੋ ਇੱਕ ਇਹ ਭਗਤ ਸਿੰਘ ਦੀਆਂ ਜਾਂ ਉਸ ਤੋਂ ਪਹਿਲਾਂ ਅੰਗਰੇਜ਼ਾਂ ਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਨੇ। ਯਾਰ, ਸ਼ਰਮ ਆਉਂਦੀ ਹੈ ਜਦੋਂ ਲੀਡਰ ਤੁਹਾਡੇ ਜਾ ਕੇ ਸਵੇਰੇ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਤੁਸੀਂ ਕਹਾਣੀਆਂ ਸੁਣਾਉਂਦੇ ਜੀ। ਤੁਸੀਂ ਕਹਿੰਦੇ ਹੋ ਕਿ ਪੰਜਾਬ ਜਾਂ ਹਿੰਦੁਸਤਾਨ ਦੇ ਆਦਮੀ ਨੂੰ ਅੰਗਰੇਜ਼ ਟੌਰਚਰ ਕਰਦੇ ਸੀ। ਯਾਰ, ਅੰਗਰੇਜ਼ ਦੀ ਗੋਲੀ ਤੁਹਾਨੂੰ ਯਾਦ ਹੈ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ? ਤੁਹਾਨੂੰ ਅੰਗਰੇਜ਼ ਦੀ ਗੋਲੀ ਯਾਦ ਹੈ? ਤੁਹਾਨੂੰ ਜੈਤੋ ਦਾ ਮੋਰਚਾ ਯਾਦ ਹੈ? ਤੁਹਾਨੂੰ ਜਲਿਆਂ ਵਾਲੇ ਬਾਗ ਦਾ ਮੋਰਚਾ ਯਾਦ ਹੈ? ਤੁਹਾਨੂੰ ਗੁਰੂ ਗੁਰੂ ਕੇ ਚੱਕ ਉੱਥੋਂ ਦਾ ਮੋਰਚਾ ਯਾਦ ਹੈ? ਗੁਰੂ ਕੇ ਬਾਗ ਦਾ ਮੋਰਚਾ ਯਾਦ ਹੈ ਤੁਹਾਨੂੰ? ਤੁਸੀਂ ਕਹਾਣੀਆਂ ਸੁਣਾਉਂਦੇ ਜੇ ਕਿ ਅੰਗਰੇਜ਼ ਇੰਡੀਅਨ ਲੋਕਾਂ ਦੇ ਉੱਤੋਂ ਲੰਘਦਾ ਹੁੰਦਾ ਸੀ ਖਲੋ ਕੇ। ਜਦੋਂ ਤੁਹਾਨੂੰ ਇਹ ਯਾਦ ਹੈ, ਫਿਰ ਤੁਹਾਨੂੰ ਆਪਦੀਆਂ ਕਰਤੂਤਾਂ ਕਿਉਂ ਨਹੀਂ ਦਿਸਦੀਆਂ? ਤੁਸੀਂ ਜਦੋਂ ਕਿਤੇ ਕੋਈ ਤੁਹਾਡੇ ਲੀਡਰ ਕਹਾਣੀ ਸੁਣਾਉਂਦੇ ਨੇ ਨਾ, ਉਦੋਂ ਸਰਦਾਰ ਸਾਹਿਬ ਉੱਥੇ ਬੋਲ ਖੜ ਕੇ ਬੋਲਣਾ ਚਾਹੀਦਾ ਕਿ ਚੁੱਪ ਕਰ ਯਾਰ, ਬੋਲਣ ਦੀ ਲੋੜ ਨਹੀਂ ਤੈਨੂੰ। ਜੇ ਤੂੰ ਪੰਜਾਬ ਦੇ ਵਿੱਚ ਹੁਣ ਜ਼ੁਲਮ ਦੇ ਉੱਪਰ ਬੋਲਿਆ, ਫਿਰ ਤਾਂ ਅੰਗਰੇਜ਼ ਦਾ, ਅਫਗਾਨ ਤੇ ਮੁਗਲ ਦਾ ਸਾਨੂੰ ਜ਼ੁਲਮ ਸੁਣਾ। ਜੇ ਤੂੰ ਆਪ ਹੀ ਨਹੀਂ ਬੋਲਿਆ, ਫਿਰ ਤੂੰ ਦੂਜੇ ਦਾ ਜ਼ੁਲਮ ਸੁਣਾਉਂਦਾ ਕਿਉਂ ਹੈ? ਮੇਰੀ ਗੱਲ ਫੋਲੋ ਕਰ ਗਏ ਨਾ ਤੁਸੀਂ? ਤੂੰ ਲੀਡਰ ਤਾਂ ਬੋਲ, ਪਿਛਲੀਆਂ ਕਹਾਣੀਆਂ ਤਾਂ ਸੁਣਾ, ਵਜੀਦ ਖਾਂ ਦੀਆਂ, ਔਰੰਗਜ਼ੇਬ ਦੀਆਂ ਕਹਾਣੀਆਂ ਤਾਂ ਸੁਣਾ ਜੇ ਤੂੰ ਬੋਲਿਆ ਤਾਂ। ਤੂੰ ਉੱਥੇ ਜਾ ਕੇ ਕਹਿਣਾ ਕਿ ਫਲਾਣਾ ਆਦਮੀ ਸਾਹਿਬਜ਼ਾਦਿਆਂ ਦੇ ਲਈ ਹਾਅ ਦਾ ਨਾਅਰਾ ਮਾਰਿਆ। ਤੇਰੇ ਕੋਲ ਰਾਜ ਰਿਹਾ, ਤੂੰ ਕਿਤੇ ਇੱਕ ਵੀ ਇਨੋਸੈਂਟ ਮੁੰਡੇ ਮੁੰਡੇ ਤੇ ਹਾਅ ਦਾ ਨਾਅਰਾ ਮਾਰਿਆ? ਨਹੀਂ ਮਾਰਿਆ। ਲੀਡਰ ਇੱਕ ਆਪ ਦੇ ਨਸ਼ੇ ਦੇ ਵਿੱਚ ਨੇ, ਕੁਰਸੀ ਤੇ ਸੱਤਾ ਦੇ ਨਸ਼ੇ ਦੇ ਵਿੱਚ ਪਾਗਲ ਹੋ ਚੁੱਕੇ ਨੇ ਕਿ ਸਾਡੇ ਪੰਜਾਬ ਦੇ ਅੰਦਰ ਕਿਵੇਂ ਤਸ਼ੱਦਦ ਹੋ ਰਿਹਾ ਹੈ। ਅਦਾਲਤਾਂ ਦੀ ਸੁਣਵਾਈ ਨਹੀਂ, ਪਬਲਿਕ ਦੀ ਸੁਣਵਾਈ ਨਹੀਂ, ਤੇ ਸੁਣਵਾਈ ਕਿਹਦੀ ਇੱਥੇ? ਕਿਸੇ ਦੀ ਵੀ ਨਹੀਂ। ਉਹੀ ਦੌਰ ਹੈ, ਸਨ ਸੰਤਾਲੀ ਤੋਂ ਬਾਅਦ ਅਠੱਤਰ ਸਾਲ ਦੇ ਵਿੱਚ ਇੱਥੇ ਲਾਸ਼ਾਂ ਹੀ ਵਿਛੀਆਂ ਨੇ। ਵੈਸੇ ਤਾਂ ਚੌਦਾਂ ਪੰਦਰਾਂ ਸੌ ਸਾਲ ਤੋਂ ਸਾਡੀਆਂ ਲਾਸ਼ਾਂ ਹੀ ਤੁਰੀਆਂ ਆਉਂਦੀਆਂ ਨੇ। ਇਹ ਪੰਜਾਬ ਧੰਨ ਹੈ ਪੰਜਾਬ ਜਿਹੜਾ ਸਾਡਾ ਖੂਨ ਚੁੱਕੀ ਫਿਰਦਾ। ਕਿਸੇ ਵੀ ਹਿੰਦੁਸਤਾਨ ਦੀ ਸਟੇਟ ਦੇ ਅੰਦਰ ਇੰਨਾ ਬਲੱਡ ਨਹੀਂ ਵਗਿਆ ਜਿੰਨਾ ਪੰਜਾਬ 'ਚ ਵਗਿਆ ਹੋਇਆ। ਤੇ ਮਾਰਨ ਵਾਲੇ ਵੀ ਕੌਣ ਨੇ? ਪੱਗਾਂ ਵਾਲੇ। ਇੱਕ ਬੜੀ ਨਾ ਇੱਕ ਬੜੀ ਹੋਰ ਹਿਸਾਬ ਦੀ ਕਹਾਣੀ ਬਣਾ ਦਿੱਤੀ ਗਈ ਹੈ ਇੰਡੀਅਨ ਗਵਰਨਮੈਂਟ ਵੱਲੋਂ।
ਰਾਜ ਕੌਣ ਕਰਦੀ ਹੈ? ਪੱਗ। ਗੋਲੀ ਕੌਣ ਮਾਰਦਾ? ਪੱਗ। ਤੇ ਗੋਲੀ ਵੱਜਦੀ ਕਿਹਨੂੰ ਆ? ਪੱਗ ਵਾਲੇ ਨੂੰ। ਤੇ ਹਿੰਦੁਸਤਾਨ ਦੇ ਉੱਪਰ ਡਾਇਰੈਕਸ਼ਨ ਕੌਣ ਦਿੰਦਾ? ਦਿੱਲੀ ਤੋਂ। ਅਸੀਂ ਇੱਕ ਅਹੁਦਿਆਂ ਦੇ ਮਗਰ, ਇੱਕ ਸੱਤਾ ਦੇ ਮਗਰ ਅਸੀਂ ਆਪਦਿਆਂ ਦੇ ਉੱਤੇ ਪੈਰ ਲੰਘ ਕੇ ਤੁਰ ਗਏ ਯਾਰ। ਇਹ ਕਿੰਨੀ ਕੁ ਵੱਡੀ ਬਹਾਦਰੀ ਹੈ। ਇਤਿਹਾਸ ਇਹ ਵੀ ਬਣੇਗਾ। ਇਤਿਹਾਸ ਨੇ ਜੇ ਸੈਣੀ ਨੂੰ ਨਹੀਂ ਬਖਸ਼ਿਆ, ਕਿਸੇ ਨੂੰ ਨਹੀਂ ਬਖਸ਼ਣਾ ਇਤਿਹਾਸ ਨੇ। ਹਿਸਟਰੀ ਸਾਰਾ ਕੁਝ ਦੱਸੇਗੀ। ਸੋ ਸਾਡੇ ਲੀਡਰਾਂ ਨੂੰ, ਇਹਨਾਂ ਜਿਹੜੇ ਤੁਹਾਡੇ ਅਫੀਸਰ ਨੇ, ਇਹਨਾਂ ਨੂੰ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ। ਕਾਨੂੰਨ ਸਭ ਦੇ ਲਈ ਬਰਾਬਰ ਹੈ। ਫਿਰ ਤੁਸੀਂ ਕਹਿੰਦੇ ਹੋ ਕਿ ਇਹ ਜੀ ਕੰਟਰੀ ਡਿਵੈਲਪ ਨਹੀਂ। ਤੁਹਾਡੇ ਜਿਹੜੇ ਤੁਹਾਡੇ ਅਫੀਸਰ ਨੇ, ਉਹਨਾਂ ਦੇ ਜਵਾਕ ਬਾਹਰ ਨੇ, ਗੱਲਾਂ ਸੁਣਨ ਵਾਲੀਆਂ ਨੇ। ਉਹਨਾਂ ਨੂੰ ਪੁੱਛੋ ਨਾ ਕਿ ਵਕੀਲ ਸਾਹਿਬ, ਇਹ ਰਹਿਣ ਜੋਗਾ ਸੂਬਾ ਨਹੀਂ, ਇੱਥੇ ਲਾ ਸਹੀ ਨਹੀਂ। ਯਾਰ, ਜਦੋਂ ਤੂੰ ਮੁੰਡੇ ਮਾਰਦਾ ਉਦੋਂ ਲਾ ਸਹੀ ਸੀ? ਜਦੋਂ ਤੂੰ ਇਨੋਸੈਂਟ ਬੰਦਿਆਂ ਨੂੰ,
ਹਾਂ, ਇਹ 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 ਮੈਂ ਕਾਫੀ ਪੁਲਿਸ ਅਫਸਰ ਦੇਖੇ ਨੇ ਜਿਨ੍ਹਾਂ ਨੇ ਆਪਦੇ ਬੱਚੇ ਬਾਹਰ ਸੈੱਟ ਕਰਤੇ।
ਮੈਂ ਪੁਲਿਸ ਅਫਸਰਾਂ ਨੂੰ ਪੁੱਛਿਆ ਕਿ ਤੁਸੀਂ ਬੱਚੇ ਬਾਹਰ ਕਿਉਂ ਭੇਜਤੇ? ਕਿ ਖਾਰਾ ਸਾਹਿਬ, ਇੱਥੇ ਜਿਹੜਾ ਹਾਲਾਤ ਬੈਟਰ ਨਹੀਂ, ਇੱਥੇ ਕਾਨੂੰਨ ਸਹੀ ਨਹੀਂ। ਯਾਰ, ਜਦੋਂ ਤੂੰ ਖੁਦ ਕੁੜੀ, ਜਦੋਂ ਖੁਦ ਤੂੰ ਲੋਕਾਂ ਦੇ ਬੱਚੇ ਮਾਰੇ, ਗੋਲੀਆਂ ਮਾਰੀਆਂ, ਉਦੋਂ ਇਹ ਸਹੀ ਸੀ? ਤੂੰ ਦੂਜਿਆਂ ਦੇ ਬੱਚੇ ਮਾਰੇ, ਉਦੋਂ ਤੂੰ ਕਾਨੂੰਨ ਦਾ ਹੱਥ 'ਚ ਲਿਆ, ਉਦੋਂ ਤੂੰ ਸੋਚਿਆ ਕਿ ਇਸ ਪੰਜਾਬ ਦਾ ਮੈਂ ਬੇੜਾ ਗਰਕ ਕਰਨ ਲੱਗਾ? ਫਿਰ ਤੂੰ ਉਂਗਲੀ ਉਠਾਉਣਾ ਪੰਜਾਬ ਤੇ ਉਠਾਉਣਾ ਕਿ ਇੱਥੋਂ ਦੇ ਹਾਲਾਤ ਮਾੜੇ ਨੇ। ਹਾਲਾਤ ਮਾੜੇ ਤੁਸੀਂ ਕੀਤੇ ਨੇ, ਗੈਂਗਸਟਰ ਤੁਸੀਂ ਬਣਾਏ ਨੇ, ਪੰਜਾਬ ਨੂੰ ਤੁਸੀਂ ਤੜਫ ਤੜਫ ਕੇ ਪੰਜਾਬ ਨੂੰ ਤੜਫ ਤੜਫਨ ਤੁਸੀਂ ਲਾ ਕੇ ਰੱਖਤਾ ਪੰਜਾਬ ਨੂੰ ਤੁਸੀਂ। ਸੋ ਸਾਰੀ ਦੇਣ ਤੁਹਾਡੇ ਸਿਆਸੀ ਆਦਮੀਆਂ ਦੀ। ਇਹਨਾਂ ਦੀਆਂ ਸ਼ਕਲਾਂ ਨਾ ਵੇਖੋ, ਬੜੀਆਂ ਸੋਹਣੀਆਂ ਦਾੜੀਆਂ ਨੇ, ਬੜੀਆਂ ਸੋਹਣੀਆਂ ਜੈਕਟਾਂ ਪਾਉਂਦੇ ਨੇ, ਗੱਲਾਂ ਕਰਦੇ ਨੇ, ਰੋਂਦੇ ਨੇ। ਇਹਨਾਂ ਦੇ ਇਹ ਤਾਂ ਹਾਲਾਤ ਨੇ ਇਹਨਾਂ ਦੇ। ਤੁਹਾਨੂੰ ਮੁਗਲ ਦੀ ਕਹਾਣੀ ਸੁਣਾਉਣਗੇ, ਅਫਗਾਨ ਦੀ ਸੁਣਾਉਣਗੇ, ਪਰ ਰੱਬ ਦਾ ਵਾਸਤਾ ਉਦੋਂ ਪੁੱਛ ਲਿਆ ਕਰੋ, ਜੇ ਤੂੰ ਜ਼ੁਲਮ ਨਹੀਂ ਕੀਤਾ ਫਿਰ ਗੱਲ ਸੁਣਾ।